ਦਿਲਾਂ ਦਾ ਮਾਮਲਾ ਜੀ।
Ja, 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 ja.
ਹੁਣ ਦੁਕਾਨ ਬਾਈ ਮੀਆਂ ਹਰਾਤ ਇਹਨਾਂ ਦੀ ਸੱਚੇ ਦਿਲੋਂ ਰਿਸਪੈਕਟ ਕਰੀਏ, ਸੱਚੇ ਦਿਲੋਂ ਇਹਨਾਂ ਨੂੰ ਆਪਦੀ ਪ੍ਰੋਬਲਮ ਦੱਸੀਏ, ਤਾਂ ਇਹ ਆਪਣੇ ਪਿੱਛੇ ਹਰ ਕੁਝ ਕਰਨ ਨੂੰ ਤਿਆਰ ਹੁੰਦੀਆਂ ਨੇ।
Von dem, was ich jetzt schon kennenlernen durfte, bin ich sehr fasziniert und begeistert.
ਜੇ ਆਪਾਂ ਇਹਨਾਂ ਦੀ ਰਿਸਪੈਕਟ ਨਹੀਂ ਕਰਦੇ ਜਾਂ ਆਪਾਂ ਸੋਚਦੇ ਹਾਂ ਵੀ ਇਹਨਾਂ ਨਾਲ ਆਪਣੀ ਮੈਰਿਜ ਹੋ ਗਈ, ਆਪਾਂ ਪੱਕੇ ਹੋ ਗਏ ਤੇ ਇਹਨਾਂ ਨੂੰ ਛੱਡ ਦਈਏ, ਉਹ ਆਪਣੇ ਲਈ ਬਹੁਤ ਮਾੜੀ ਗੱਲ।
Ja, und ich bin ja noch ein paar Tage hier und will mir noch einiges ansehen.
ਚੀਜ਼ ਬੜੀ ਛੇਤੀ ਸਮਝਦੇ ਨੇ ਜੀ ਆਪਣਾ ਕਲਚਰ, ਜੇ ਆਪਾਂ ਇਹਨਾਂ ਨੂੰ ਪਿਆਰ ਨਾਲ, ਇੱਜ਼ਤ ਨਾਲ ਸਮਝਾਈਏ।
Nirpakh Post ਦੇਖ ਰਹੇ ਸਾਰੇ ਦੋਸਤਾਂ ਦਾ ਮੈਂ ਸਵਾਗਤ ਕਰਦਾ ਹਾਂ। Punjabi ਨੌਜਵਾਨ ਲੜਕੇ ਲੜਕੀਆਂ ਫੋਰਨ ਦੇ ਵਿੱਚ ਜਾਂਦੇ ਹਨ ਤਾਂ ਫੋਰਨ ਦੇ ਵਿੱਚ ਜਾ ਕੇ ਉਹ ਉੱਥੇ ਦੇ ਕਲਚਰ ਦੇ ਸੰਬੰਧਿਤ ਨਾਲ ਜਿਹੜੇ ਆਪਣੇ ਕੰਮਕਾਰ ਉਹ ਸਥਾਪਿਤ ਕਰਦੇ ਹਨ ਤੇ ਕੋਸ਼ਿਸ਼ ਕਰਦੇ ਹਨ ਤੇ ਜਿਹੜੀਆਂ ਐਨ ਆਰ ਆਈ ਲੜਕੀਆਂ ਨੇ ਉਹਨਾਂ ਨਾਲ ਵਿਆਹ ਕਰਾ ਕੇ ਪੰਜਾਬ ਦੇ ਵਿੱਚ ਆ ਕੇ ਵਸਣ ਦੀ। ਪਰ ਅੱਜ ਅਸੀਂ ਜਿਹੜਾ ਤੁਹਾਨੂੰ ਮਾਮਲਾ ਦਿਖਾ ਰਹੇ ਆ, ਇੱਕ ਗੱਲਬਾਤ ਦਿਖਾ ਰਹੇ ਆ, ਬਹੁਤ ਹੀ ਇੰਟਰਸਟਿਡ ਚੀਜ਼ ਦਿਖਾ ਰਹੇ ਆ, ਉਹ ਇਹ ਆ ਕਿ ਇੱਕ Punjabi ਮੁੰਡਾ ਫੋਰਨ ਦੇ ਵਿੱਚ ਜਾਂਦਾ, ਫੋਰਨ ਦੇ ਵਿੱਚ ਜਾ ਕੇ ਕੰਮਕਾਰ ਕਰਦਾ, ਪਰ ਉੱਥੇ ਦੀ ਇੱਕ ਗੋਰੀ ਮੁਟਿਆਰ ਉਸ ਪੰਜਾਬੀ ਤੇ ਫਿਦਾ ਹੋ ਜਾਂਦੀ ਆ, ਉਸ ਦੀ ਪੱਗ ਤੇ ਫਿਦਾ ਹੋ ਜਾਂਦੀ ਆ, ਉਹਦੇ ਕਲਚਰ ਤੇ ਫਿਦਾ ਹੋ ਜਾਂਦੀ ਆ। ਤਾਂ ਉਹ ਜਿਹੜਾ Punjabi ਮੁੰਡਾ ਵਾ ਆ ਕੇ ਆਪਦਾ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਆ ਜਾਂਦਾ ਵਾ, ਪਰ ਉਸ Punjabi ਮੁੰਡੇ ਦਾ ਜਿਹੜਾ ਪਿਆਰ ਆ ਉਸ ਗੋਰੀ ਨੂੰ ਖਿੱਚ ਕੇ ਲੈ ਆਉਂਦਾ ਪੰਜਾਬ ਦੇ ਵਿੱਚ। ਉਹ ਗੋਰੀ ਮੁੰਡੇ ਦੇ ਮਗਰ ਆ ਜਾਂਦੀ ਆ, ਆ ਕੇ ਉਹਨਾਂ ਦੇ ਘਰਦਿਆਂ ਨਾਲ ਗੱਲਬਾਤ ਕਰਕੇ ਉਹਦੇ ਨਾਲ ਮੈਰਿਜ ਕਰਦੀ ਆ। ਇਸ ਤਰ੍ਹਾਂ ਦਾ ਹੀ ਅਸੀਂ ਤੁਹਾਨੂੰ ਇੱਕ ਦਿਖਾ ਰਹੇ ਹਾਂ। ਪਿੰਡ ਪਿੰਡ ਸੰਗੋਵਾਲ ਦੇ ਵਿਅਕਤੀ ਮੇਰੇ ਸਾਹਮਣੇ ਖੜ੍ਹੇ ਹਨ ਜਾਂ ਸਾਡੇ ਕੋਲ ਉਹਨਾਂ ਦੇ ਜਿਹੜੇ ਪਰਿਵਾਰ ਮੈਂਬਰ ਨੇ ਉਹ ਵੀ ਮੌਜੂਦ ਹਨ ਇੱਥੇ। ਉਹ ਜਿਹੜੀ ਗੋਰੀ ਮੁਟਿਆਰ ਆ ਜਿਹੜੀ ਉਸ ਮੁੰਡੇ ਦੇ ਪਿਆਰ ਦੇ ਵਿੱਚ ਪਾਗਲ ਹੋ ਕੇ ਪੰਜਾਬ ਦੇ ਵਿੱਚ ਆਈ ਆ, ਉਹ ਵੀ ਇਸ 'ਤੇ ਸਾਡੇ ਕੋਲ ਮੌਜੂਦ ਆ। ਅੱਜ ਉਹਨਾਂ ਦੀ ਇੱਥੇ ਮੈਰਿਜ ਹੋ ਰਹੀ ਆ। ਆਪਾਂ ਗੱਲ ਕਰਾਂਗੇ ਪਹਿਲਾਂ ਬਾਈ ਜੀ ਉਹਨਾਂ ਨਾਲ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ ਜੀ ਬਹੁਤ ਬਹੁਤ ਮੁਬਾਰਕਾਂ।
ਕਿਹੜੀ ਖੂਬੀ ਸੀਗੀ ਇਹੋ ਜਿਹੀ, ਪਹਿਲਾਂ ਤਾਂ ਉਹ ਦੱਸੋ ਵੀ ਜਿਹੜੀ ਮੁਟਿਆਰ ਦਾ ਉੱਥੇ ਦਿਲ ਨਹੀਂ ਲੱਗਿਆ, ਤੁਹਾਡੇ ਮਗਰ ਆਈ ਆ ਉਹ।
ਅਸੀਂ ਜੀ ਲਗਭਗ ਤਿੰਨ ਸਾਲਾਂ ਤੋਂ ਇਕੱਠੇ ਰਹਿੰਦੇ ਸੀ German ਦੇ ਵਿੱਚ, ਤੇ ਮੈਂ ਕੁਝ ਫੈਮਿਲੀ ਪ੍ਰੋਬਲਮ ਕਰਕੇ ਮੈਨੂੰ ਆਉਣਾ ਪਿਆ। ਮੇਰੇ ਮਾਤਾ ਕਾਫੀ ਜ਼ਿਆਦਾ ਬਿਮਾਰ ਸੀਗੇ ਕਿ ਪਿਛਲੇ ਇੱਕ ਦੋ ਮਹੀਨੇ ਉਹਨਾਂ ਦਾ ਐਕਸਪਾਇਰ ਹੋਏ ਨੇ, ਤੇ ਸਾਡਾ ਆਪਸ ਵਿੱਚ ਹੀ ਇੰਨਾ ਪਿਆਰ ਸੀਗਾ। ਮੇਰਾ ਵੀ ਜ਼ਿੰਦਗੀ ਦੇ ਇੱਕੇ ਸੁਪਨਾ ਸੀ ਜੇ ਵਿਆਹ ਕਰਾਉਣਾ ਤਾਂ ਇਹ ਜਿਸ ਨਾਲ ਮੈਂ ਰਹਿੰਦਾ ਸੀ ਬਿਟ ਇਲਕਾ ਦੇ ਨਾਲ ਵਿਆਹ ਕਰਾਉਣਾ, ਨਹੀਂ ਕਰਵਾਉਣਾ ਨਹੀਂਗਾ।
ਤਾਂ ਗੋਰੀ ਨਾਲ ਕਰਾਉਣਾ।
ਸੋ ਅਸੀਂ ਸਾਡਾ ਇੰਨਾ ਪਿਆਰ ਸੀ ਤੇ ਉਹ ਪਿਆਰ ਦੇ ਵਿੱਚ ਜਾਂ ਸਮਝ ਲਓ ਕਿ ਮੇਰੇ ਨਾਲ ਇੰਨੀ ਖੁਸ਼ ਸੀ, ਅੱਜ ਉਹ ਕੱਲੀ German ਤੋਂ ਮੇਰੇ ਨਾਲ ਮੈਰਿਜ ਕਰਵਾਉਣ ਆਈ ਹੈ।
ਤੁਹਾਡਾ ਨਾਮ ਦੱਸੋ ਕੀ ਆ?
ਮੇਰਾ ਨਾਮ ਹਰਬਖਸ਼ ਸਿੰਘ, ਸਨ ਆਫ ਕੈਪ ਹਾਂਜੀ, ਸਨ ਆਫ ਕੈਪਟਨ ਅਮਰਜੀਤ ਸਿੰਘ, ਪਿੰਡ ਸੰਗਵਾ।
ਹਰਬਖਸ਼ ਸਿੰਘ। ਹਰਬਖਸ਼ ਸਿੰਘ, ਤੁਸੀਂ ਇੰਨੇ ਕੁ ਲੱਕੀ ਹੋ ਵੀ ਅਕਸਰ ਅਸੀਂ ਦੇਖਦੇ ਹਾਂ ਜਿਹੜੇ Punjabi ਮੁੰਡੇ ਨੇ ਉਹ ਗੋਰੀਆਂ ਤੇ ਫਿਦਾ ਹੋ ਕੇ ਬਾਹਰਲੇ ਦੇਸ਼ਾਂ ਵੱਲ ਨੂੰ ਭੱਜਦੇ ਹਨ, ਪਰ ਅੱਜ ਅਸੀਂ ਇੱਕ ਪਹਿਲੀ ਵਾਰੀ ਦੇਖਿਆ ਵੀ ਇੱਕ ਗੋਰੀ ਤੁਹਾਡੇ ਪੰਜਾਬੀ ਕਲਚਰ ਨੂੰ ਦੇਖ ਕੇ, ਤੁਹਾਡੀ ਪੱਗ ਤੇ ਜਾਂ ਤੁਹਾਡਾ ਪੰਜਾਬੀ ਪਹਿਰਾਵਾ ਦੇਖ ਕੇ ਤੁਹਾਡੇ ਤੇ ਫਿਦਾ ਹੋ ਕੇ ਉਹ ਪੰਜਾਬ ਵੱਲ ਭੱਜੀ ਆ।
ਦੇਖੋ ਬਾਈ ਜੀ, ਗੱਲ ਤਾਂ ਇਹ ਆ, ਜੇ ਆਪਾਂ ਇਹਨਾਂ ਦੀ ਸੱਚੇ ਦਿਲੋਂ ਰਿਸਪੈਕਟ ਕਰੀਏ, ਸੱਚੇ ਦਿਲੋਂ ਇਹਨਾਂ ਨੂੰ ਆਪਦੀ ਪ੍ਰੋਬਲਮ ਦੱਸੀਏ, ਤਾਂ ਇਹ ਆਪਣੇ ਪਿੱਛੇ ਹਰ ਕੁਝ ਕਰਨ ਨੂੰ ਤਿਆਰ ਹੁੰਦੀਆਂ ਨੇ। ਜੇ ਆਪਾਂ ਇਹਨਾਂ ਦੀ ਰਿਸਪੈਕਟ ਨਹੀਂ ਕਰਦੇ ਜਾਂ ਆਪਾਂ ਸੋਚਦੇ ਹਾਂ ਵੀ ਇਹਨਾਂ ਨਾਲ ਆਪਣੀ ਮੈਰਿਜ ਹੋ ਗਈ, ਆਪਾਂ ਪੱਕੇ ਹੋ ਗਏ ਤੇ ਇਹਨਾਂ ਨੂੰ ਛੱਡ ਦਈਏ, ਉਹ ਆਪਣੇ ਲਈ ਬਹੁਤ ਮਾੜੀ ਗੱਲ ਆ।
ਇਹ ਤੁਸੀਂ ਬਹੁਤ ਹੀ ਵਧੀਆ ਗੱਲ ਕੀਤੀ ਆ ਵੀ ਤੁਸੀਂ ਇਹਨਾਂ ਦੀ ਰਿਸਪੈਕਟ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ
ਤੁਸੀਂ ਇਹ ਚੀਜ਼ ਨਹੀਂ ਦੇਖੀ ਵੀ ਅਸੀਂ ਪੱਕਾ ਹੋਣਾ ਇਹਨਾਂ ਦੇ ਜ਼ਰੀਏ, ਪਰ ਤੁਸੀਂ ਇਹਨਾਂ ਦੀ ਰਿਸਪੈਕਟ ਕਰਦੇ ਹੋ, ਤੁਹਾਡੀ ਰਿਸਪੈਕਟ ਨੂੰ ਦੇਖ ਕੇ ਹੀ ਇੱਥੇ ਤੱਕ ਪਹੁੰਚੀ ਆ।
ਹਾਂ ਹਾਂਜੀ ਤੇ ਜ਼ਿੰਦਗੀ ਹਾਂਜੀ ਅਸੀਂ ਬਹੁਤ ਵਾਰੀ ਆਪਸ ਵਿੱਚ ਹੀ ਗੱਲ ਕੀਤੀ ਬਈ ਮੇਰੀ ਇਹ ਪ੍ਰੋਬਲਮ ਹੈ, ਹਰ ਇੱਕ ਪ੍ਰੋਬਲਮ ਸਮਝੀ ਇਹਨੇ ਮੇਰੀ, ਤੇ ਮੈਂ ਆਪਦੀ ਮਾਂ ਲਈ ਵਾਪਸ ਆਇਆ।
ਮਤਲਬ ਇਹਨੂੰ ਆਪਾਂ ਦਿਲਾਂ ਦਾ ਮਾਮਲਾ ਕਹਿ ਸਕਦੇ ਹਾਂ।
ਹਾਂਜੀ, ਦਿਲਾਂ ਦਾ ਮਾਮਲਾ ਜੀ।
ਠੀਕ ਆ ਜੀ।
Aber du auch viele Liebe bei mir und du komm bei mir heran.
Ja, ja. Ja, ja, ja.
Ja.
Ich habe Singh ja in Deutschland kennengelernt, bin jetzt das erste Mal hier in Deut äh, in Indien. Und äh, ja, von dem, was ich jetzt schon kennenlernen durfte, bin ich sehr fasziniert und begeistert von der Kultur Indiens. Ja, und ich bin ja noch ein paar Tage hier und will mir noch einiges ansehen, ja. Ja.
ਅ, ਜਿਵੇਂ ਕਿ ਤੁਸੀਂ ਦੇਖਿਆ, ਇੱਥੇ ਸਭ ਤੋਂ ਜਿਹੜੀ ਵੱਡੀ ਗੱਲ ਆ ਉਹ ਦਿਲਾਂ ਦੇ ਮਾਮਲੇ ਦੀ ਗੱਲ ਆ। ਅ, ਦਿਲਾਂ ਨੂੰ ਲੈ ਕੇ ਜਿਹੜਾ ਅੱਜ ਇੱਥੇ ਇਹ ਐਡਾ ਵੱਡਾ ਜਿਹੜਾ ਫੰਕਸ਼ਨ ਹੋ ਰਿਹਾ ਵਾ, ਇਹ ਇੱਕ ਦੋ ਦਿਨਾਂ ਦੀ ਗੱਲ ਆ, ਨਾ ਕਿ ਇੱਕ ਦਿਲ ਦੀ ਗੱਲ ਆ। ਦਿਲ ਹੀ ਦਿਲ ਨੂੰ ਇੱਥੇ ਤੱਕ ਖਿੱਚ ਕੇ ਲੈ ਕੇ। ਤੁਸੀਂ ਕੀ ਸੋਚਦੇ ਹੋ ਅੱਗੇ ਬਾਰੇ?
ਅੱਗੇ ਬਾਰੇ ਤੇ ਇਹੀ ਆ ਜੀ ਸਾਡੀ।
ਇਹ ਇੰਡੀਆ ਰਹੂਗੀ ਜਾਂ ਤੁਸੀਂ ਫੋਰਨ ਜਾਵੋਗੇ?
ਨਹੀਂ ਜੀ, ਇੱਥੇ ਇਹਨਾਂ ਦੇ ਦੋ ਗੁੱਡੀਆਂ ਉੱਥੇ ਨੇ ਜੀ, ਸਾਰੀ ਫੈਮਿਲੀ ਉੱਥੇ ਹੀ ਆ ਤੇ ਤਾਂ ਹਾਂਜੀ, ਮੈਨੂੰ ਇਹਦੇ ਕੋਲ ਜਾਣਾ ਹੀ ਪੈਣਾ ਕਿਉਂਕਿ ਮੈਂ ਵੀ ਉਰੇ ਇਕੱਲਾ ਤੇ ਇਹ ਵੀ ਉੱਥੇ ਇਕੱਲੇ ਨੇ ਜੀ।
ਤੁਸੀਂ ਜਾਵੋਗੇ ਉੱਥੇ?
ਗੁੱਡੀਆਂ ਆਪਦੇ ਪਰਿਵਾਰ ਵਿੱਚ ਰਹਿੰਦੀਆਂ ਨੇ ਜੀ।
ਕੀ ਤੁਸੀਂ ਇਹ ਤਾਂ ਨਹੀਂ ਸੋਚਿਆ ਵੀ ਇਹ ਪੱਕੀ ਆ, ਤੁਸੀਂ ਪੱਕੇ ਹੋਣ ਵਾਸਤੇ ਕੀਤਾ?
ਨਹੀਂ ਜੀ ਨਹੀਂ, ਜੇ ਇਹ ਸੋਚਿਆ ਹੁੰਦਾ ਤਾਂ ਮੈਂ ਆਉਣਾ ਹੀ ਨਹੀਂ ਸੀ, ਨਾ ਇਹਨੇ ਮੇਰੇ ਮਗਰ ਆਉਣਾ ਸੀਗਾ, ਜੇ ਸਾਡਾ ਆਪਸ ਵਿੱਚ ਹੀ ਰਿਸਪੈਕਟ ਨਾ ਹੁੰਦੀ, ਪਿਆਰ ਨਾ ਹੁੰਦਾ ਜੀ।
ਕਿੰਨੇ ਚਿਰ ਤੋਂ ਤੁਹਾਡਾ ਆਪਸ ਵਿੱਚ ਹੀ ਪਿਆਰ ਆ?
ਅਸੀਂ ਲਗਭਗ ਤਿੰਨ ਸਾਲ ਇਕੱਠੇ ਰਹੇ ਹਾਂ ਜੀ ਉੱਥੇ।
ਤਿੰਨ ਸਾਲ ਦੀ ਮਿਹਨਤ ਰੰਗ ਲੈ ਕੇ ਆਈ ਆ ਨਾ।
ਮਿਹਨਤ ਨਹੀਂ ਤੁਸੀਂ ਕਹਿ ਸਕਦੇ, ਤੁਸੀਂ ਇੱਜ਼ਤ ਤੇ ਪਿਆਰ ਕਹਿ ਸਕਦੇ ਹੋ ਜੀ, ਉਹ ਚੀਜ਼ ਲੈ ਕੇ ਆਈ ਹੈ।
ਤਿੰਨ ਸਾਲਾਂ ਦਾ ਜਿਹੜਾ ਪਿਆਰ ਆ, ਤੁਸੀਂ ਤਿੰਨ ਸਾਲ ਦੇ ਵਿੱਚ ਇਹਨਾਂ ਨੂੰ ਰਿਸਪੈਕਟ ਦਿੱਤੀ ਆ, ਉਹੀ ਇੱਥੇ ਖਿੱਚ ਕੇ ਲੈ ਕੇ ਆਇਆ।
ਹਾਂਜੀ ਹਾਂਜੀ, ਉਹ ਚੀਜ਼ ਲੈ ਕੇ ਆਈ ਆ ਜੀ।
ਕਿੰਨਾ ਕੁ ਖੁਸ਼ ਹੋ, ਸਹੀ ਦੱਸਿਓ।
ਮੈਂ ਤਾਂ ਬਹੁਤ ਜ਼ਿਆਦਾ ਖੁਸ਼ ਹਾਂ ਜੀ, ਰੀਅਲੀ ਜੀ।
ਠੀਕ ਠੀਕ ਹੈ ਜੀ।
ਹਾਂਜੀ,
ਇਹਨੂੰ ਹੁਣ ਪੰਜਾਬੀ ਕਲਚਰ ਦੇ ਵਿੱਚ ਢਾਲੋਗੇ ਜਾਂ ਇਹਨਾਂ ਦੇ ਕਲਚਰ ਵਿੱਚ ਢਾਲੋਗੇ?
ਇਹ ਹਰ ਇੱਕ ਚੀਜ਼ ਬੜੀ ਛੇਤੀ ਸਮਝਦੇ ਨੇ ਜੀ ਆਪਣਾ ਕਲਚਰ, ਜੇ ਆਪਾਂ ਇਹਨਾਂ ਨੂੰ ਪਿਆਰ ਨਾਲ, ਇੱਜ਼ਤ ਨਾਲ ਸਮਝਾਈਏ।
ਅੱਛਾ, ਠੀਕ ਹੈ ਜੀ।
ਜੇ ਆਪਾਂ ਇਹਨਾਂ ਦੀ ਪੰਜ ਪਰਸੈਂਟ ਇੱਜ਼ਤ ਕਰਦੇ ਹਾਂ ਤਾਂ ਇਹ ਲੋਕ ਸੌ ਪਰਸੈਂਟ ਤੁਹਾਨੂੰ ਵਾਪਸ ਮੋੜਦੇ ਨੇ ਜੀ।
You are very happy?
Yes. Yeah, I'm very happy. Yeah.
Okay.
Yeah. Yeah.
ਤੁਸੀਂ ਜਿਹੜੇ ਸਾਡੇ Punjabi ਮੁੰਡੇ ਨੇ ਜਿਨ੍ਹਾਂ ਦੇ ਵਿੱਚ ਦੌੜ ਲੱਗੀ ਬਾਹਰ ਜਾ ਕੇ, ਮਤਲਬ ਗੋਰੀਆਂ ਨਾਲ ਵਿਆਹ ਕਰਾ ਕੇ ਪੱਕੇ ਹੋਣ ਲਈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਜਦੋਂ ਕੋਈ ਆਪਣੀ ਇੱਜ਼ਤ ਕਰਦਾ, ਆਪਣੇ ਨਾਲ ਰਹਿੰਦਾ ਵਾ, ਤੇ ਆਪਾਂ ਨੂੰ ਸਿਰਫ ਇਹ ਚੀਜ਼ ਨਹੀਂ ਵੇਖਣੀ ਚਾਹੀਦੀ ਵੀ ਆਪਣਾ ਕੰਮ ਸਿੱਧਾ ਹੋ ਗਿਆ ਤੇ ਆਪਾਂ ਕਿਸੇ ਦੇ ਪਿਆਰ ਨਾਲ ਜਾਂ ਉਹਦੀਆਂ ਦਿਲ ਦੀਆਂ ਭਾਵਨਾਵਾਂ ਨਾਲ ਖੇਡੀਏ ਜੀ।
ਪੈਣਗੇ ਅੱਜ ਭੰਗੜੇ?
ਬਿਲ- ਜਿਸ ਦਿਨ ਦੀ ਆਈ ਆ, ਉਸ ਦਿਨ ਦੇ ਹੀ ਪੈ ਰਹੇ ਨੇ ਜੀ।
ਅੱਛਾ, ਉਸ ਦਿਨ ਦੇ ਹੀ ਪਏ ਰਹੇ ਨੇ। ਠੀਕ ਆ ਜੀ।
ਹਾਂਜੀ।
ਅ, ਜਿਵੇਂ ਕਿ ਤੁਸੀਂ ਦੇਖਿਆ ਵੀ ਇਹ ਜਿਹੜੀ ਗੋਰੀ ਮਟਿਆਰ ਆ, ਜਿਵੇਂ ਕਿ ਇਹਨਾਂ ਨੇ ਦੱਸਿਆ ਵੀ ਇਹ ਇਹਨਾਂ ਦੀ ਬਹੁਤ ਰਿਸਪੈਕਟ ਕਰਦੇ ਹਨ। ਇਹਨਾਂ ਦੀ ਰਿਸਪੈਕਟ, ਤਿੰਨ ਸਾਲ ਜਿਹੜਾ ਇਹਨਾਂ ਦਾ ਆਪਸ ਵਿੱਚ ਹੀ ਪਿਆਰ ਚੱਲਿਆ, ਜਦੋਂ ਬਾਈ ਜੀ ਉਹਨਾਂ ਨੇ ਦੇਖਿਆ ਵੀ ਹੁਣ ਅਸੀਂ ਆਪਸ ਵਿੱਚ ਹੀ ਬਹੁਤ ਨੇੜੇ ਆ ਚੁੱਕੇ ਆ, ਜਦੋਂ ਇਹਨਾਂ ਨੇ ਇੰਡੀਆ ਆ ਗਏ, ਉਸ ਤੋਂ ਬਾਅਦ ਇਹ ਜਿਹੜੀ ਗੋਰੀ ਮਟਿਆਰ ਆ ਇੱਥੇ ਆ ਕੇ ਵਿਆਹ ਕਰਵਾ ਰਹੀ ਹੈ ਅੱਜ। ਤੇ ਬਾਈ ਜੀ, ਤੁਹਾਡੀ ਫੈਮਿਲੀ ਹੋਰ ਕਿਹੜੀ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਤੁਹਾਡੇ ਮਾਤਾ ਜੀ, ਮੰਮਾ ਜੀ ਤੁਹਾਡੇ?
ਜਿਹੜੀ ਅੱਜ ਮੈਰਿਜ ਹੋ ਰਹੀ ਹੈ?
ਅਸੀਂ ਤਾਂ ਬਹੁਤ ਵਧੀਆ ਸਾਨੂੰ ਲੱਗਿਆ ਜੀ।
ਅੱਛਾ।
ਹਾਂਜੀ, ਬਹੁਤ ਖੁਸ਼ੀ ਹੋ ਰਹੀ ਹੈ ਸਾਨੂੰ ਬਹੁਤ ਮਿਲ ਕੇ।
ਆ ਜਾਓ ਜੀ, ਆ ਜਾਓ, ਆ ਜਾਓ ਜੀ, ਆ ਜਾਓ, ਅੱਗੇ ਆ ਜਾਓ।
ਹਾਂਜੀ।
ਕਿਹੜੇ ਵੀਰ ਜੀ ਉਹ?
ਸਾਰਿਆਂ ਨੂੰ ਵੱਡੀ ਗੱਲ ਇਹ ਹੈ ਜੀ, ਜਿਹੜਾ ਲੜਕੀ ਦਾ ਫਰਜ਼ ਨਿਭਾਇਆ ਹੈ ਸਾਡੇ ਰਾਣਾ ਗਿੱਲ ਜੀ ਨੇ।
ਅੱਛਾ
ਦੇਖੋ, ਲੜਕੀ ਇਕੱਲੀ ਆਈ ਆ ਬਾਹਰੋਂ ਤੇ ਲੜਕੀ ਦਾ ਫਰਜ਼ ਆ ਜਿਹੜਾ ਲੜਕੀ ਦੇ ਪਿਓ ਦਾ ਫਰਜ਼ ਆ, ਇਹਨਾਂ ਨੇ ਨਿਭਾਇਆ ਹੈਗਾ।
ਅੱਛਾ ਜੀ, ਇਹ ਵੀ ਬਹੁਤ ਵੱਡੀ ਗੱਲ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਬਾਈ ਜੀ, ਤੁਹਾਡਾ ਨਾਂ ਕੀ ਆ?
ਮੇਰਾ ਨਾਮ ਸਰਦਾਰ ਤਜਿੰਦਰਪਾਲ ਸਿੰਘ ਗਿੱਲ ਆ ਜੀ, ਪਿੰਡ ਸੰਗੋਵਾਲਾ ਜੀ।
ਪਿੰਡ ਕਿਹੜਾ ਤੁਹਾਡਾ? ਓਕੇ,
ਵੈਸੇ ਮੈਨੂੰ ਰਾਣਾ ਗਿੱਲ ਦੇ ਨਾਂ 'ਤੇ ਲੋਕੀ ਜਾਣਦੇ ਆ।
ਠੀਕ ਹੈ ਜੀ।
ਅਤੇ ਇਹ ਮੇਰਾ
ਤੁਸੀਂ ਬਹੁਤ ਵੱਡੀ ਜਿਹੜੀ ਇਹ ਗੱਲ ਕੀਤੀ ਹੈ, ਜਿਵੇਂ ਬਾਈ ਜੀ ਉਹਨਾਂ ਨੇ ਦੱਸਿਆ, ਇਹ ਗੋਰੀ ਮਟਿਆਰ ਆ ਜਿਹੜੀ ਬਾਹਰੋਂ ਫੌਰਨ ਤੋਂ ਕੱਲੀ ਆਈ ਆ, ਤੁਸੀਂ ਇਹਨਾਂ ਦਾ ਜਿਹੜਾ ਫਰਜ਼ ਨਿਭਾਇਆ, ਕਿਹੋ ਜਿਹਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਹੀ ਲੱਗ ਰਿਹਾ। ਇਹ ਮੇਰੇ ਨਾਲ ਫੋਨ 'ਤੇ ਵੀ ਗੱਲਾਂ ਕਰਦਾ ਸੀ, ਤਾਂ ਨਾਲ ਹੀ ਇਧਰ ਬਾਈ ਜੀ ਇਹਨੂੰ
ਤੁਸੀਂ ਧੀ ਵਾਲੇ ਸਾਰੇ ਜਿਹੜੇ ਇਹਨਾਂ ਦੇ ਫਰਜ਼ ਨਿਭਾ ਰਹੇ ਹੋ।
ਸਾਰੇ, ਹਾਂ ਸਾਰੇ ਜੀ ਮੈਂ ਨਵਾਇਆ।
ਠੀਕ ਹੈ ਜੀ, ਬਹੁਤ ਵੱਡੀ ਇਹ ਵੀ ਤੁਹਾਡੇ ਲਈ ਜਿਹੜੀ ਗੱਲ ਆ, ਜਿਹੜੇ ਤੁਸੀਂ ਉਹਨਾਂ ਦੇ ਧੀ ਵਾਲੇ ਫਰਜ਼ ਨਿਭਾ ਰਹੇ ਹੋ।
ਹਾਂਜੀ ਹਾਂਜੀ, ਇਹ ਮੇਰਾ ਭਤੀਜਾ ਪਹਿਲਾਂ ਗਿਆ ਹੋਇਆ ਸੀਗਾ, ਪੰਜ ਸੱਤ ਸਾਲ ਪਹਿਲਾਂ ਲਾ ਕੇ ਆਇਆ, ਫਿਰ ਦੁਬਾਰਾ ਫਿਰ ਗਿਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ,
ਫਿਰ ਇਹਨੇ ਇਹਨਾਂ ਦੀ ਤਿੰਨ ਸਾਲ ਤੋਂ ਇਹਦੇ ਨਾਲ ਹੋ ਗਿਆ ਗੱਲਬਾਤ।
ਠੀਕ ਹੈ।
ਫਿਰ ਹੁਣ ਤੋਂ ਬਾਅਦ ਫਿਰ ਇੱਥੇ ਆਇਆ, ਫਿਰ ਇਹ ਕਹਿੰਦਾ ਵੀ ਮੈਂ ਚਾਚਾ ਵੀ ਮੈਰਿਜ ਉੱਧਰ ਹੀ ਕਰਾਉਣੀ ਆ, ਉਸ ਜਨਾਨੀ ਨਾਲ ਕਰਾਉਣੀ ਆ, ਮੈਂ ਕਿਸੇ ਨੂੰ ਧੋਖਾ ਨਹੀਂ ਦੇਣਾ। ਫਿਰ ਮੈਂ ਕਿਹਾ ਵੀ ਕੋਈ ਗੱਲ ਨਹੀਂ ਪੁੱਤਰਾ, ਵੀ ਜਿਹਦੇ ਨਾਲ ਤੈਂ ਕਰਾਉਣੀ ਆ ਤੂੰ ਕਰਾ ਲਾ, ਨਾ ਇਹਦੀ ਮਦਰ ਆ ਨਾ ਇਹਦੇ ਫਾਦਰ ਆ।
ਅੱਗੇ ਵੀ ਆਪਣੇ ਫਰਜ਼ ਐਵੇਂ ਨਿਭਾਵੋਗੇ?
ਐਵੇਂ ਹੀ ਐਵੇਂ ਨਿਭਾਉਂਦਾ ਰਹੂੰਗਾ।
ਠੀਕ ਹੈ ਜੀ, ਠੀਕ ਹੈ ਜੀ। ਅ, ਜਿਵੇਂ ਕਿ ਬਾਈ ਜੀ ਉਹਨਾਂ ਨੇ ਦੱਸਿਆ ਵੀ ਇਹਨਾਂ ਨੇ ਧੀ ਹੋਣ ਦੇ ਜਿਹੜੇ ਆਪਣੇ ਫਰਜ਼ ਨੇ, ਇੱਕ ਇੱਕ ਜਿਹੜਾ ਫਰਜ਼ ਆ ਇਹਨਾਂ ਨੇ ਆਪਣੇ ਹੱਥੀਂ ਨਿਭਾਇਆ, ਕਿਉਂਕਿ ਜਿਹੜੀ ਗੋਰੀ ਮਟਿਆਰ ਆ ਸਿਰਫ ਇਕੱਲੀ ਆਪਣੇ ਆਪਣੇ ਦੇਸ਼ ਛੱਡ ਕੇ ਇੰਡੀਆ ਦੇ ਵਿੱਚ ਆਈ ਸੀ। ਅੱਗੋਂ ਵੀ ਬਾਈ ਜੀ ਉਹਨਾਂ ਨੇ ਦੱਸਿਆ ਵੀ ਅਸੀਂ ਐਵੇਂ ਫਰਜ਼ ਨਿਭਾਉਂਦੇ ਰਵਾਂਗੇ। ਗੱਲ ਕਰਾਂਗੇ, ਸਾਡੀਆਂ ਭੈਣਾਂ ਹੋਰ ਵੀ ਇੱਥੇ ਖੜੀਆਂ ਨੇ, ਉਹਨਾਂ ਨਾਲ। ਆਜੋ ਜੀ, ਅੱਗੇ ਆਜੋ। ਅ, ਤੁਸੀਂ ਕੀ ਲੱਗਦੇ ਹੋ?
ਮੈਂ ਭਰਜਾਈ, ਭਾਬੀ ਲੱਗਦੀ ਹਾਂ।
ਅੱਛਾ, ਤੁਸੀਂ ਭਾਬੀ ਲੱਗਦੇ ਹੋ। ਤੁਸੀਂ ਸੁਰਮਾ ਪਾਇਆ ਜਿਨ੍ਹਾਂ ਦੇ ਫਿਰ?
ਇਹਨਾਂ ਨੇ ਮਾਂ ਵਾਲਾ ਫਰਜ਼ ਨਿਭਾਇਆ।
ਅੱਛਾ, ਤੁਸੀਂ ਮਾਂ ਵਾਲਾ ਫਰਜ਼ ਨਿਭਾਇਆ।
ਹਾਂਜੀ, ਭੈਣ ਵਾਲਾ ਵੀ ਨਿਭਾਇਆ, ਮਾਂ ਵਾਲਾ ਵੀ ਨਿਭਾਇਆ, ਹਾਂਜੀ, ਸਾਰੇ ਕੀਤੇ।
ਓਕੇ, ਠੀਕ ਹੈ ਜੀ। ਤੁਸੀਂ ਮਾਂ ਵਾਲਾ ਫਰਜ਼ ਇਹਨਾਂ ਦਾ ਨਿਭਾਇਆ। ਠੀਕ ਹੈ ਜੀ। ਕਿਵੇਂ ਲੱਗਦਾ ਜਿਵੇਂ ਅ, ਤੁਸੀਂ ਧੀ ਵਾਲੇ ਫਰਜ਼ ਨਿਭਾਏ ਨੇ, ਵੀ ਤੁਹਾਡੀ ਜਿਵੇਂ ਆਪਣੀ ਧੀ ਹੁੰਦੀ ਹੈ ਇਸ ਤਰ੍ਹਾਂ ਫਰਜ਼ ਨਿਭਾਏ ਨੇ ਤੁਸੀਂ?
ਹਾਂਜੀ ਹਾਂਜੀ, ਨਹੀਂ, ਇਹ ਬੇਟੇ ਵੱਲੋਂ ਨਿਭਾਏ ਨੇ।
ਠੀਕ ਹੈ। ਅੱਛਾ, ਬੇਟੇ ਦੇ, ਅੱਛਾ ਬੇਟੇ ਦੇ ਮੰਮਾ ਐਕਸਪਾਇਰ ਹੋ ਗਏ, ਤੁਸੀਂ ਮਤਲਬ ਮੰਮਾ ਵਾਲੇ ਇਹਨਾਂ ਦੇ ਜਿਹੜੇ ਫਰਜ਼ ਨਿਭਾਏ ਨੇ।
ਹਾਂਜੀ ਹਾਂਜੀ।
ਕਿਵੇਂ ਲੱਗਦਾ ਤੁਹਾਨੂੰ ਗੋਰੀ ਮਟਿਆਰ ਅੱਜ ਤੁਹਾਡੇ ਘਰੇ ਨੂੰਹ ਬਣ ਕੇ ਆ ਰਹੀ ਆ?
ਹਾਂਜੀ, ਬਹੁਤ ਵਧੀਆ, ਬਹੁਤ ਵੈਰੀ ਗੁੱਡ ਨੇਚਰ ਹੈ ਇਹਦਾ।
Very good nature.
ਹਾਂਜੀ ਹਾਂ।
ਤੇ ਅ, ਜਿਹੜੀ ਬੋਲੀ ਆ ਉਹ ਸਮਝ ਤਾਂ ਆਉਂਦੀ ਨਹੀਂ ਤੁਹਾਨੂੰ?
ਅਸੀਂ ਸਮਝ ਲੈਂਦੇ ਹਾਂ।
ਆ ਸਾਰਿਆਂ ਦੇ ਨਾਲ ਹੀ ਸਮਝ ਆਉਂਦੀ ਆ?
ਸਭ ਕੁਝ ਸਮਝ ਲੈਂਦੇ ਹਾਂ ਅਸੀਂ।
ਠੀਕ ਆ, ਇਹਦਾ ਮਤਲਬ ਸਾਰਿਆਂ ਨਾਲ ਹੀ ਚੱਲੋਗੇ, ਹਨਾ?
ਹਾਂਜੀ।
ਤੁਹਾਨੂੰ ਕਿਵੇਂ ਲੱਗਦਾ ਜੀ?
ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ ਜੀ, ਤੁਹਾਨੂੰ ਕਿਵੇਂ ਲੱਗਦਾ ਤੁਹਾਡੇ ਘਰੇ ਅੱਜ ਗੋਰੀ ਨੂੰਹ ਆ ਰਹੀ ਆ?
ਬਹੁਤ ਵਧੀਆ ਲੱਗਦਾ ਸਰ, ਬਹੁਤ ਵਧੀਆ ਲੱਗਿਆ ਜੀ।
ਅੱਛਾ ਜੀ, ਕਬੂਲ ਕਰਦੇ ਹੋ?
ਹਾਂਜੀ ਹਾਂਜੀ।
ਠੀਕ ਹੈ ਜੀ। ਕੋਈ ਦੁੱਖ ਤਕਲੀਫ ਤਾਂ ਨਹੀਂ ਆਉਣ ਦੇਵੋਗੇ?
ਨਾ ਜੀ, ਕਦੇ ਵੀ ਨਹੀਂ ਆਉਣ ਦੇਵਾਂਗੇ ਜੀ।
ਠੀਕ ਹੈ ਜੀ,
ਹਾਂਜੀ, ਮੋਢਾ ਨਾਲ ਮੋਢਾ ਲਾ ਕੇ ਖੜੇ ਹਾਂ ਜੀ।
ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਲੱਗਿਆ ਸਾਨੂੰ।